ਭਰਾਵੋ, ਆਹ ਵੀਡੀਓ ਦੇਖਣ ਤੋਂ ਪਹਿਲਾਂ ਤੁਸੀਂ ਹੈੱਡਫੋਨ ਜ਼ਰੂਰ ਲਾ ਲਿਓ, ਕਿਉਂਕਿ ਇਸ ਵੀਡੀਓ ਦੇ ਵਿੱਚ ਕੁਝ ਗੱਲਾਂ ਇਹੋ ਜਿਹੀਆਂ ਨੇ ਜਿਹੜੀਆਂ ਕਰਨੀਆਂ ਬਹੁਤ ਜ਼ਰੂਰੀ ਨੇ, ਪਰ ਤੁਸੀਂ ਪਰਿਵਾਰ ਦੇ ਵਿੱਚ ਬਹਿ ਕੇ ਨਹੀਂ ਸੁਣ ਸਕਦੇ। ਕੁੜੀ ਨੇ ਆਪਣੇ ਘਰ ਵਾਲੇ ਨੂੰ ਰੰਗੇ ਹੱਥੀਂ ਫੜ ਲਿਆ ਕਿਸੇ ਹੋਰ ਬੰਦੇ ਦੇ ਨਾਲ ਸੈਕਸ ਕਰਦੇ ਨੂੰ। ਕੁੜੀ ਨੂੰ ਆਪਦੇ ਵਿਆਹ ਤੋਂ 3-4 ਮਹੀਨਿਆਂ ਬਾਅਦ ਪਤਾ ਲੱਗਾ ਕਿ ਮੈਂ ਜਿਹੜੇ ਮੁੰਡੇ ਨਾਲ ਵਿਆਹੀ ਗਈ ਆ, ਉਹ ਇੱਕ ਟੈਂਪੂ ਆ, ਉਹ ਹੋਰ ਮੁੰਡਿਆਂ ਦੇ ਨਾਲ ਸਬੰਧ ਬਣਾਉਂਦਾ ਆ। ਫਿਰ ਜਦੋਂ ਘਰ ਵਾਲੀ ਨੇ ਆਪਣੇ ਘਰ ਵਾਲੇ ਨੂੰ ਕਿਸੇ ਵੱਡੀ ਉਮਰ ਦੇ ਬੰਦੇ ਨਾਲ ਸੈਕਸ ਕਰਦੇ ਨੂੰ ਰੰਗੇ ਹੱਥੀਂ ਫੜ ਲਿਆ ਤੇ ਘਰ ਵਾਲੀ ਨੇ ਫਿਰ ਵੀਡੀਓ ਬਣਾ ਲਈ। ਫਿਰ ਘਰ ਵਾਲੀ ਨੇ ਜਿਹੜਾ ਉਸ ਬੰਦੇ ਦਾ ਜਲੂਸ ਕੱਢਿਆ, ਉਹ ਤੁਸੀਂ ਕਦੇ ਸੋਚਿਆ ਵੀ ਨਹੀਂ ਹੋਣਾ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਅੱਜ ਜਿਹੜੀ ਕਹਾਣੀ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਉਹ ਕੁੜੀ ਇਸ ਟਾਈਮ ਤੇ ਕੈਨੇਡਾ ਦੇ ਵਿੱਚ ਰਹਿੰਦੀ ਹੈ। ਫਿਰ ਉਸ ਕੁੜੀ ਨੇ ਅੱਕ ਕੇ ਇੱਕ ਬਹੁਤ ਵੱਡਾ ਕਦਮ ਚੱਕਿਆ। ਕਿਵੇਂ ਉਹਨੇ ਆਪਦੇ ਘਰ ਵਾਲੇ ਨੂੰ ਫੜਿਆ, ਕਿਵੇਂ ਉਸ ਕੁੜੀ ਨੂੰ ਪਤਾ ਲੱਗਿਆ ਕਿ ਮੇਰਾ ਘਰ ਵਾਲਾ ਗੇ ਆ। ਆਜੋ ਕਰਦੇ ਹਾਂ ਕਹਾਣੀ ਦੀ ਸ਼ੁਰੂਆਤ। ਜਦੋਂ ਇਹ ਕੁੜੀ ਪੰਜਾਬ ਦੇ ਵਿੱਚ ਰਹਿੰਦੀ ਹੁੰਦੀ ਆ, ਇਹ ਬਹੁਤ ਚੰਗੇ ਪਰਿਵਾਰ ਦੇ ਵਿੱਚੋਂ ਸੀ, ਪੜ੍ਹੀ ਲਿਖੀ ਸੀ। ਪੜ੍ਹ ਲਿਖ ਕੇ ਇਸ ਕੁੜੀ ਨੇ ਆਈਲੈਟਸ ਕਰ ਲਿਆ। ਚਲੋ ਜੀ, ਆਈਲੈਟਸ ਤੋਂ ਬਾਅਦ ਫਾਈਲ ਲਾਈ, ਇਸ ਕੁੜੀ ਦਾ ਕੈਨੇਡਾ ਦਾ ਵੀਜ਼ਾ ਲੱਗ ਗਿਆ। ਕੈਨੇਡਾ ਦਾ ਵੀਜ਼ਾ ਲੱਗਣ ਤੋਂ ਬਾਅਦ ਇਹਦੀ ਕੈਨੇਡਾ ਦੀ ਟਿਕਟ ਵੀ ਹੋ ਜਾਂਦੀ ਆ। ਜਦੋਂ ਇਸ ਕੁੜੀ ਦੇ ਬਾਹਰ ਜਾਣ ਦੇ ਵਿੱਚ ਸਿਰਫ 20 ਦਿਨ ਰਹਿ ਜਾਂਦੇ ਆ, ਤਾਂ ਇੱਕ ਬਹੁਤ ਚੰਗਾ ਰਿਸ਼ਤਾ ਇਹਨਾਂ ਨੂੰ ਦੱਸਿਆ ਜਾਂਦਾ। ਮੁੰਡੇ ਕੋਲੇ 22 ਕਿੱਲੇ ਜ਼ਮੀਨ ਸੀਗੀ, ਮੁੰਡੇ ਦਾ ਪਿਓ ਮਰਿਆ ਹੋਇਆ ਸੀਗਾ, ਭੈਣ ਵਿਆਹੀ ਹੋਈ ਸੀ, ਮਾਂ ਪੁੱਤ ਘਰ ਦੇ ਵਿੱਚ ਇਕੱਲੇ ਸੀ, 22 ਕਿੱਲੇ ਮੁੰਡੇ ਕੋਲੇ ਜ਼ਮੀਨ ਸੀ। ਜਦੋਂ ਇਸ ਕੁੜੀ ਦੇ ਪਿਓ ਨੂੰ ਦੱਸ ਪਾਈ ਜਾਂਦੀ ਹੈ ਕਿ ਇਸ ਤਰ੍ਹਾਂ 22 ਕਿੱਲੇ ਵਾਲਾ ਮੁੰਡਾ, ਤਾਂ ਕੁੜੀ ਦੇ ਪਿਓ ਨੇ ਸੋਚਿਆ ਵੀ ਕਿਉਂ ਨਾ ਆਪਾਂ ਘਰ ਵੇਖ ਲਈਏ, ਹਜੇ ਇਹਦੇ ਜਾਣ ਦੇ ਵਿੱਚ 20 ਦਿਨ ਪਏ ਆ, ਵੀ ਚੱਲ ਆਪਾਂ ਜਿੰਨਾ ਖਰਚਾ ਕੀਤਾ ਜੇ ਉਹ ਮੁੰਡੇ ਵਾਲੇ ਭਰ ਦੇਣਗੇ ਤਾਂ ਆਪਾਂ ਵਿਆਹ ਕਰ ਦਿਆਂਗੇ। ਚਲੋ ਜੀ, ਕੁੜੀ ਦਾ ਮਾਂ ਪਿਓ ਮੁੰਡਾ ਵੇਖ ਕੇ ਆਉਂਦੇ, ਮੁੰਡਾ ਸੋਹਣਾ ਸੁਨੱਖਾ ਹੁੰਦਾ। ਫੇਰ ਉਹ ਕੁੜੀ ਦੇਖਣ ਆਉਂਦੇ, ਉਹਨਾਂ ਨੂੰ ਕੁੜੀ ਪਸੰਦ ਆ ਜਾਂਦੀ ਆ। ਫਿਰ ਦੋਨਾਂ ਪਰਿਵਾਰਾਂ ਦੇ ਵਿੱਚ ਇੱਕ ਡੀਲ ਡਨ ਹੁੰਦੀ ਹੈ, ਇੱਕ ਸੌਦਾ ਹੁੰਦਾ। ਸੌਦਾ ਕੀ ਹੁੰਦਾ ਕਿ ਜਿਹੜੇ ਮੁੰਡੇ ਵਾਲੇ ਹੁੰਦੇ ਆ, ਉਹ ਕਹਿੰਦੇ ਆ ਵੀ ਸਾਡੇ ਪੁੱਤ ਨੂੰ ਬਾਹਰ ਲੈ ਜੇ, ਜਿੰਨਾ ਵੀ A to Z ਖਰਚਾ ਹੋਇਆ, ਆਈਲੈਟਸ ਤੋਂ ਲੈ ਕੇ ਫਾਈਲਾਂ ਤੱਕ, ਟਿਕਟਾਂ ਤੱਕ, ਸ਼ਾਪਿੰਗ ਤੱਕ, ਉਹ ਸਾਰਾ ਖਰਚਾ ਅਸੀਂ ਭਰਨ ਨੂੰ ਤਿਆਰ ਆ। ਚਲੋ ਜੀ, ਜਦੋਂ ਇਹ ਡੀਲ ਡਨ ਹੋ ਜਾਂਦੀ ਆ, ਕੁੜੀ ਵਾਲਿਆਂ ਨੂੰ ਵੀ ਸੌਦਾ ਮਨਜ਼ੂਰ ਹੁੰਦਾ ਤੇ ਮੁੰਡੇ ਵਾਲਿਆਂ ਨੂੰ ਮਨਜ਼ੂਰ ਹੁੰਦਾ, ਤਾਂ ਦੋਨਾਂ ਦਾ ਵਿਆਹ ਹੋ ਜਾਂਦਾ। 10 ਦਿਨਾਂ ਦੇ ਵਿੱਚ ਸਾਰੀ ਤਿਆਰੀ ਹੁੰਦੀ ਆ ਤੇ ਵਿਆਹ ਹੋ ਜਾਂਦਾ। ਵਿਆਹ ਤੋਂ ਬਾਅਦ ਇਹ ਕੁੜੀ ਸਿਰਫ 9 ਦਿਨ ਉਸ ਮੁੰਡੇ ਦੇ ਨਾਲ ਰਹੀ ਤੇ 10ਵੇਂ ਦਿਨ ਇਹ ਕੁੜੀ ਕੈਨੇਡਾ ਵਾਲੇ ਜਹਾਜ਼ ਤੇ ਚੜ੍ਹ ਜਾਂਦੀ ਹੈ। ਚਲੋ ਜੀ, ਕੈਨੇਡਾ ਜਾਣ ਤੋਂ ਬਾਅਦ ਇਹ ਕੁੜੀ ਆਪਣੇ ਘਰ ਵਾਲੇ ਨਾਲ ਪੂਰੀ ਵਫਾਦਾਰ ਰਹਿੰਦੀ ਹੈ। ਇਹ ਮੁੰਡੇ ਨੂੰ ਵਧੀਆ ਉਧਰੋਂ ਫੋਨ ਵੀ ਕਰਦੀ ਸੀ, ਵੀਡੀਓ ਕਾਲ ਵੀ ਕਰਦੀ ਸੀ ਤੇ ਕੰਮ ਤੋਂ ਜਿੰਨੇ ਪੈਸੇ ਥੋੜ੍ਹੇ ਬਹੁਤ ਕਮਾਉਂਦੀ ਸੀ, ਉਹ ਵੀ ਇਹ ਮੁੰਡੇ ਨੂੰ ਪਾਉਂਦੀ ਸੀ। ਉਸ ਤੋਂ ਬਾਅਦ ਇਹਦੇ ਘਰ ਵਾਲੇ ਦਾ ਬਰਥਡੇ ਸੀਗਾ, ਇਹਨੇ ਬਾਹਰੋਂ ਉਹਨੂੰ ਆਈਫੋਨ ਗਿਫਟ ਦੇ ਵੀ ਪੈਸੇ ਪਾਏ ਵੀ ਤੂੰ ਆਈਫੋਨ ਲੈ ਲਾ, ਮੈਂ ਤੈਨੂੰ ਆਈਫੋਨ ਗਿਫਟ ਕਰਨਾ। ਯਾਨੀ ਕਿ ਕੁੜੀ ਆਪਣੇ ਘਰ ਵਾਲੇ ਨਾਲ ਪੂਰੀ ਵਫਾਦਾਰ ਰਹੀ, ਇਹਨੇ ਕੋਈ ਧੋਖਾ ਨਹੀਂ ਕੀਤਾ। ਚਲੋ ਜੀ, ਘਰ ਵਾਲੇ ਦਾ ਸਾਲ ਕੁ ਬਾਅਦ ਵੀਜ਼ਾ ਲੱਗਦਾ ਤੇ ਘਰ ਵਾਲੇ ਨੂੰ ਇਹ ਕੈਨੇਡਾ ਸੱਦ ਲੈਂਦੀ ਆ। ਘਰ ਵਾਲਾ ਕੈਨੇਡਾ ਜਾਂਦਾ, ਏਅਰਪੋਰਟ ਤੇ ਕੁੜੀ ਆਪ ਖੁਦ ਰਿਸੀਵ ਕਰਕੇ ਜਾਂਦੀ ਆ। ਚਲੋ ਜਦੋਂ ਘਰ ਵਾਲਾ ਆਪਣੀ ਘਰ ਵਾਲੀ ਕੋਲੇ ਪਹੁੰਚ ਜਾਂਦਾ ਆ, ਤਾਂ ਹੁਣ ਤੁਹਾਨੂੰ ਪਤਾ ਹੀ ਆ ਕਿ ਜੋ ਮੀਆਂ ਬੀਬੀ ਦੇ ਵਿੱਚ ਹੁੰਦਾ ਆ, ਹਨਾ, ਘਰ ਵਾਲੇ ਤੇ ਘਰ ਵਾਲੀ ਵਿੱਚ ਜੋ ਹੁੰਦਾ ਉਹ ਸਾਰਿਆਂ ਨੂੰ ਪਤਾ, ਉਹ ਖੁੱਲ੍ਹ ਕੇ ਬੋਲਣ ਦੀ ਕੋਈ ਲੋੜ ਨਹੀਂ। ਜਦੋਂ ਇਹ ਬੰਦਾ ਕੈਨੇਡਾ ਪਹੁੰਚਦਾ ਆ, ਆਪਦੀ ਘਰਵਾਲੀ ਨਾਲ ਕੁਝ ਕਰਨ ਦੀ ਕੋਸ਼ਿਸ਼ ਕਰਦਾ ਆ, ਤਾਂ ਜਿਹੜੀ ਘਰਵਾਲੀ ਹੁੰਦੀ ਉਹ ਸੈਟੀਸਫਾਈ ਨਹੀਂ ਹੁੰਦੀ, ਤਾਂ ਉਹ ਫਿਰ ਵੀ ਉਸ ਗੱਲ ਨੂੰ ਗੌਰ ਨਹੀਂ ਕਰਦੀ ਉਸ ਗੱਲ ਤੇ। ਚਲੋ ਜੀ, ਮਹੀਨਾ ਡੇਢ ਇਸ ਤਰ੍ਹਾਂ ਲੰਘ ਜਾਂਦਾ ਆ ਤੇ ਜਿਹੜੀ ਘਰਵਾਲੀ ਹੁੰਦੀ ਆ ਉਹ ਆਪਣੇ ਘਰ ਵਾਲੇ ਨੂੰ ਕਹਿੰਦੀ ਆ ਕਿ ਤੂੰ ਸੈਕਸੁਅਲ ਤੌਰ ਤੇ ਬਹੁਤ ਕਮਜ਼ੋਰ ਆ, ਵੀ ਤੂੰ ਕਿਸੇ ਡਾਕਟਰ ਨੂੰ ਆਪਾਂ ਦਿਖਾ ਲੈਂਦੇ ਆ, ਕਿਸੇ ਡਾਕਟਰ ਦੀ ਆਪਾਂ ਰਾਏ ਲੈਂਦੇ ਆ, ਆਪਾਂ ਦਵਾਈ ਲੈ ਲੈਂਦੇ ਆ। ਪਰ ਜਿਹੜਾ ਘਰ ਵਾਲਾ ਹੁੰਦਾ ਉਹ ਇਹ ਗੱਲ ਮੰਨਣ ਲਈ ਤਿਆਰ ਹੀ ਨਹੀਂ ਹੁੰਦਾ। ਚਲੋ ਜੀ, ਜਿਹੜਾ ਮੁੰਡਾ ਹੁੰਦਾ ਇਹ ਉੱਥੇ ਜਾ ਕੇ ਬਹੁਤ ਜ਼ਿਆਦਾ ਡਰਿੰਕ ਵੀ ਕਰਦਾ। ਡਰਿੰਕ ਕਰਕੇ ਇਹ ਆਪਦੀ ਘਰ ਦੀ ਨੂੰ ਕੁੱਟਣਾ ਮਾਰਨਾ ਸ਼ੁਰੂ ਕਰ ਦਿੰਦਾ, ਉਹਨੂੰ ਟੌਰਚਰ ਕਰਨਾ ਸ਼ੁਰੂ ਕਰ ਦਿੰਦਾ, ਕਿਉਂਕਿ ਇਹਦੇ ਪੱਲੇ ਕੁਝ ਵੀ ਨਹੀਂ ਸੀਗਾ। ਇਹ ਤਾਂ ਦੂਜਾ ਬੰਦਾ ਸੀਗਾ ਟੈਂਪੂ, ਤਾਂ ਇਹ ਤਾਂ ਹੋਰ ਤਰੀਕੇ ਨਾਲ ਚੱਲਦਾ ਸੀਗਾ, ਪਰ ਜਿਹੜੀ ਘਰ ਵਾਲੀ ਸੀ ਉਹਨੂੰ ਕੁਝ ਵੀ ਨਹੀਂ ਸੀ ਪਤਾ। ਉਹਦੇ ਦਿਲ 'ਚ ਇਹ ਸੀ ਕਿ ਸ਼ਾਇਦ ਇਹਦੀ ਸੈਕਸੁਅਲ ਪਾਵਰ ਕਮਜ਼ੋਰ ਆ, ਸ਼ਾਇਦ ਇਹ ਕੁਝ ਤਾਂ ਨਹੀਂ ਕਰ ਪਾਉਂਦਾ, ਹਨਾ। ਚਲੋ ਜੀ, ਘਰ ਵਾਲੀ ਨੇ ਕੁਝ ਟਾਈਮ ਲਈ ਉਹਨਾਂ ਗੱਲਾਂ ਨੂੰ ਇਗਨੋਰ ਵੀ ਕੀਤਾ, ਪਰ ਇਹ ਬੰਦਾ ਦਾਰੂ ਪੀ ਕੇ ਆਪਦੀ ਘਰ ਵਾਲੀ ਨੂੰ ਤਾਂ ਕੁੱਟਿਆ ਕਰੇ ਕਿਉਂਕਿ ਇਹ ਕੁਝ ਕਰ ਨਹੀਂ ਸੀ ਪਾਉਂਦਾ। ਇਹ ਖੁੱਲ੍ਹ ਕੇ ਹੁਣ ਆਪਦੀ ਘਰ ਵਾਲੀ ਨੂੰ ਦੱਸ ਨਹੀਂ ਸਕਦਾ ਸੀ ਵੀ ਮੈਂ ਗੇ ਆ, ਵੀ ਮੇਰੇ ਕੋਲੋਂ ਤਾਂ ਨਹੀਂ ਕੁਝ ਹੁੰਦਾ। ਚਲੋ ਜੀ, ਇਹਨੇ 3-4 ਮਹੀਨੇ ਆਪਦੀ ਘਰ ਵਾਲੀ ਦੇ ਉੱਤੇ ਬਹੁਤ ਜਲੂਸ ਕੱਢਿਆ, ਪਰ ਘਰ ਵਾਲੀ ਫਿਰ ਵੀ ਦੇਖੋ ਕਿੰਨਾ ਸਬਰ ਸੀ। ਉਹਨੇ ਨਾ ਪੁਲਿਸ ਨੂੰ ਫੋਨ ਕੀਤਾ, ਨਾ ਉਹਨੇ ਕਿਤੇ ਬਾਹਰ ਗੱਲ ਕੀਤੀ, ਨਾ ਹੀ ਉਹਨੇ ਆਪਦੇ ਮਾਂ ਪਿਓ ਨੂੰ ਗੱਲ ਦੱਸੀ। ਉਹ ਕਹਿੰਦੀ ਵੀ ਕੋਈ ਗੱਲ ਨਹੀਂ, ਹੁਣ ਮੇਰੀ ਕਿਸਮਤ ਆ, ਜੋ ਮੇਰੀ ਕਿਸਮਤ ਦੇ ਵਿੱਚ ਹੈਗਾ ਉਹ ਮੈਨੂੰ ਮਿਲ ਗਿਆ। ਚਲੋ ਜੀ, ਇਹ ਬੰਦਾ ਕੀ ਕਰਦਾ ਹੁੰਦਾ ਸੀ, ਜਦੋਂ ਇਹ ਕੰਮ ਤੇ ਜਾਂਦਾ ਹੁੰਦਾ ਸੀ, ਇਹਦੇ ਕੋਲ ਇੱਕ ਛੋਟੀ ਜਿਹੀ ਕਿੱਟ ਹੁੰਦੀ ਸੀਗੀ। ਚਲੋ ਜੀ, ਇਹ ਕਿੱਟ ਲੈ ਕੇ ਕੰਮ ਤੇ ਜਾਂਦਾ ਹੁੰਦਾ ਸੀਗਾ। ਤਾਂ ਇੱਕ ਦਿਨ ਅਚਾਨਕ ਕੀ ਹੋਇਆ ਕਿ ਇਹਦੀ ਘਰਵਾਲੀ ਨੇ ਉਹ ਕਿੱਟ ਦੇਖੀ। ਜਦੋਂ ਇਹਦੀ ਘਰਵਾਲੀ ਨੇ ਉਹ ਕਿੱਟ ਖੋਲ੍ਹ ਕੇ ਦੇਖੀ, ਉਹਦੇ ਅੰਦਰ ਇੱਕ ਪਾਕਟ ਸੀ। ਜਦੋਂ ਉਹਨੇ ਉਹ ਪਾਕਟ ਖੋਲ੍ਹ ਕੇ ਦੇਖੀ ਤਾਂ ਉਹਦੇ ਵਿੱਚੋਂ ਉਹਨੂੰ ਇੱਕ ਲੇਡੀਜ਼ ਅੰਡਰਵੀਅਰ ਮਿਲਦਾ। ਜਦੋਂ ਲੇਡੀਜ਼ ਅੰਡਰਵੀਅਰ ਦੇਖਦੀ ਆ ਤਾਂ ਉਹ ਬਹੁਤ ਹੈਰਾਨ ਹੋ ਜਾਂਦੀ ਆ ਕਿ ਇਹ ਬੰਦਾ ਲੇਡੀਜ਼ ਅੰਡਰਵੀਅਰ ਦਾ ਕੀ ਕਰਦਾ, ਜਾਂ ਇਹ ਕਿਸੇ ਹੋਰ ਔਰਤ ਦਾ ਹੋ ਸਕਦਾ। ਤਾਂ ਜਿਹੜੀ ਉਹ ਕੁੜੀ ਸੀ ਉਹ ਆਪਦੇ ਘਰ ਵਾਲੇ ਤੇ ਸ਼ੱਕ ਕਰ ਲੈਂਦੀ ਆ ਵੀ ਸ਼ਾਇਦ ਇਹਦੇ ਸਬੰਧ ਕਿਸੇ ਬਾਹਰਲੀ ਔਰਤ ਦੇ ਨਾਲ ਨੇ, ਇਹ ਤਾਂ ਨਹੀਂ ਮੇਰੇ ਨਾਲ ਖੁੱਲ੍ਹ ਕੇ ਕੁਛ ਕਰਦਾ, ਤਾਂ ਮੈਨੂੰ ਕੁੱਟਦਾ ਮਾਰਦਾ, ਗਲਤ ਬੋਲਦਾ। ਚਲੋ ਜਿਹੜੀ ਘਰ ਵਾਲੀ ਆ ਉਹ ਇਹਨੂੰ ਪੁੱਛਣ ਦੀ ਆ ਵੀ ਤੇਰੇ ਕਿਸੇ ਹੋਰ ਔਰਤ ਦੇ ਨਾਲ ਸਬੰਧ ਨੇ? ਇਹ ਬੰਦਾ ਕਹਿੰਦਾ ਮੇਰੇ ਕਿਸੇ ਨਾਲ ਹੋਰ ਸਬੰਧ ਨਹੀਂ ਹੈਗੇ। ਚਲੋ ਜੀ, ਦੋਨਾਂ ਜੀਆਂ ਦੇ ਵਿੱਚ ਕਲੇਸ਼ ਰਹਿਣ ਲੱਗ ਜਾਂਦਾ। ਜਿਹੜੀ ਘਰ ਵਾਲੀ ਸੀ ਉਹ ਬਹੁਤ ਜ਼ਿਆਦਾ ਸ਼ੱਕ ਕਰਨ ਲੱਗ ਜਾਂਦੀ ਹੈ ਕਿ ਇਹ ਬੰਦਾ ਕਿਸੇ ਹੋਰ ਕੁੜੀ ਦੇ ਨਾਲ ਗਲਤ ਆ, ਵੀ ਇਹਦੇ ਕਿੱਟ ਦੇ ਵਿੱਚੋਂ ਇੱਕ ਲੇਡੀਜ਼ ਅੰਡਰਵੀਅਰ ਨਿਕਲਿਆ। ਚਲੋ ਜੀ, ਜਦੋਂ ਉਹ ਕੁੜੀ ਹੁਣ ਆਪਦੇ ਘਰ ਵਾਲੇ ਦੀ ਕੁੱਟ ਮਾਰ ਤੋਂ, ਕਲੇਸ਼ ਤੋਂ ਤੰਗ ਹੋ ਗਈ, ਤਾਂ ਜਿਹੜੀ ਉਹ ਕੁੜੀ ਸੀ ਉਹਨੇ ਵੀ ਬਾਹਰ ਕਿਸੇ ਹੋਰ ਮੁੰਡੇ ਦੇ ਨਾਲ ਗੱਲਬਾਤ ਕਰ ਲਈ। ਜਦੋਂ ਕਿਸੇ ਹੋਰ ਮੁੰਡੇ ਦੇ ਨਾਲ ਗੱਲਬਾਤ ਕਰ ਲਈ ਤਾਂ ਉਹ ਮੁੰਡਾ ਇਹ ਗੱਲ ਇਹਨੂੰ ਪੁੱਛਦਾ ਕਿ ਤੇਰਾ ਘਰ ਵਾਲਾ ਇੰਨਾ ਸੋਹਣਾ ਸੁਨੱਖਾ ਆ, ਵੀ ਤੂੰ ਮੇਰੇ ਨਾਲ ਕਿਉਂ ਗੱਲ ਕੀਤੀ? ਕਿਉਂਕਿ ਮੁੰਡੇ ਸੁਭਾਵਿਕ ਹੀ ਗੱਲ ਪੁੱਛ ਲੈਂਦੇ ਆ ਕੁੜੀਆਂ ਨੂੰ ਕਿ ਤੇਰਾ ਘਰ ਵਾਲਾ ਸੋਹਣਾ ਸੁਨੱਖਾ ਆ ਤਾਂ ਤੂੰ ਮੇਰੇ ਨਾਲ ਗੱਲ ਕਿਉਂ ਕੀਤੀ? ਤਾਂ ਇਹ ਕੁੜੀ ਉਸ ਮੁੰਡੇ ਨਾਲ ਗੱਲ ਸ਼ੇਅਰ ਕਰਦੀ ਏ ਆਪਦੇ ਆਸ਼ਕ ਨਾਲ ਕਿ ਜਿਹੜਾ ਮੇਰਾ ਘਰ ਵਾਲਾ ਉਹ ਮੈਨੂੰ ਬਹੁਤ ਜ਼ਿਆਦਾ ਕੁੱਟਦਾ ਮਾਰਦਾ ਆ, ਮੇਰੀ ਕੋਈ ਵੀ ਗੱਲ ਸੁਣਦਾ ਨਹੀਂ, ਰਾਤ ਨੂੰ ਵੀ ਮੇਰੇ ਵੱਲ ਪਿੱਠ ਕਰਕੇ ਸੌਂ ਜਾਂਦਾ ਆ, ਰਾਤ ਨੂੰ ਮੇਰੇ ਨੇੜੇ ਤੱਕ ਨਹੀਂ ਆਉਂਦਾ ਤੇ ਉਹ ਸੈਕਸੁਅਲ ਤੌਰ ਤੇ ਵੀ ਬਹੁਤ ਜ਼ਿਆਦਾ ਕਮਜ਼ੋਰ ਆ। ਚਲੋ ਜੀ, ਉਹਦੇ ਆਸ਼ਕ ਨੇ ਸਾਰੀਆਂ ਗੱਲਾਂ ਸੁਣੀਆਂ। ਚਲੋ ਜਿਹੜਾ ਘਰ ਵਾਲਾ ਸੀ ਉਹ ਤਾਂ ਪਹਿਲਾਂ ਇਹਦੇ 'ਚ ਇੰਟਰਸਟ ਨਹੀਂ ਲੈਂਦਾ ਸੀ, ਉਹਨੇ ਇੰਟਰਸਟ ਲੈਣਾ ਵੀ ਕੀ ਸੀ ਕਿ ਉਹਦੇ ਪੱਲੇ ਕੁਝ ਨਹੀਂ, ਉਹਦਾ ਸਿਰਫ ਮਕਸਦ ਸੀਗਾ ਕੈਨੇਡਾ ਜਾਣ ਤੱਕ। ਹੁਣ ਉਹ ਕੈਨੇਡਾ ਕਿਉਂ ਆਇਆ ਇਹ ਕਿਸੇ ਨੂੰ ਨਹੀਂ ਸੀ ਪਤਾ। ਘਰ ਵਾਲੀ ਦੇ ਮਨ 'ਚ ਐਂ ਸੀਗਾ ਵੀ ਸ਼ਾਇਦ ਇਹਨੇ ਕੈਨੇਡਾ ਹੀ ਆਉਣਾ ਸੀ ਡਾਲਰ ਕਮਾਉਣ ਪਿੱਛੇ, ਪਰ ਉਹਨੂੰ ਕੈਨੇਡਾ ਕੋਈ ਹੋਰ ਭੁੱਖ ਖਿੱਚ ਕੇ ਲਿਆਈ ਸੀਗੀ। ਚਲੋ ਕੁਝ ਸਮਾਂ ਇਸ ਤਰ੍ਹਾਂ ਲੰਘ ਜਾਂਦਾ ਆ। ਚਲੋ ਜਿਹੜੀ ਘਰ ਵਾਲੀ ਸੀ ਉਹ ਆਪਦੇ ਆਸ਼ਕ ਨਾਲ ਤੋਂ ਸੈਟੀਸਫਾਈ ਹੋ ਜਾਂਦੀ ਸੀਗੀ, ਉਹਨੇ ਹੌਲੀ ਹੌਲੀ ਆਪਣੇ ਘਰ ਵਾਲੇ ਦੇ ਵਿੱਚ ਇੰਟਰਸਟ ਘਟਾਤਾ। ਪਰ ਆਖਰ ਨੂੰ ਫੇਰ ਦੋਨਾਂ ਦੇ ਵਿੱਚ ਇੱਕ ਰੌਲਾ ਫੇਰ ਪੈਂਦਾ, ਕਿਉਂਕਿ ਘਰ ਵਾਲਾ ਕੰਮ ਕਰਦਾ ਸੀ, ਕੰਮ ਤੋਂ ਜਿੰਨੀ ਪੇਮੈਂਟ ਬਣਦੀ ਸੀਗੀ, ਘਰ ਵਾਲੀ ਪੁੱਛਦੀ ਸੀ ਕਿ ਤੂੰ ਇੰਨੇ ਡਾਲਰ ਕਮਾਉਣਾ ਆ ਮਹੀਨੇ ਦੇ, ਤੇ ਅੱਧੇ ਡਾਲਰ ਕਿੱਧਰ ਉੱਡ ਜਾਂਦੇ ਆ, ਮੈਨੂੰ ਇਸ ਗੱਲ ਦਾ ਜਵਾਬ ਦੇ। ਹੁਣ ਘਰ ਵਾਲੀ ਦੇ ਦਿਲ 'ਚ ਇੱਕ ਹੋਰ ਸ਼ੱਕ ਸੀਗਾ ਵੀ ਸ਼ਾਇਦ ਇਹ ਕਿਸੇ ਆਪਦੀ ਸਹੇਲੀ ਨੂੰ ਪੈਸੇ ਖਵਾਉਂਦਾ, ਆਪਦੀ ਸਹੇਲੀ ਨੂੰ ਡਾਲਰ ਖਵਾਉਂਦਾ, ਕਿ ਇੱਕ ਵਾਰੀ ਇਹਦੀ ਕਿੱਟ 'ਚੋਂ ਅੰਡਰਵੀਅਰ ਵੀ ਨਿਕਲਿਆ ਸੀ ਲੇਡੀਜ਼ ਦਾ, ਵੀ ਸ਼ਾਇਦ ਇਹਨੇ ਕੋਈ ਜਨਾਨੀ ਰੱਖੀ ਹੋਈ ਆ ਤੇ ਉਹਨੂੰ ਇਹ ਪੈਸੇ ਦਿੰਦਾ। ਜਦੋਂ ਆਖਰ ਨੂੰ ਸਾਰੀਆਂ ਗੱਲਾਂ ਦਾ ਪਤਾ ਲੱਗਿਆ ਤਾਂ ਘਰ ਵਾਲੀ ਦੇ ਰੌਂਗਟੇ ਖੜੇ ਹੋ ਗਏ ਵੀ ਆਹ ਕੀ ਬਣ ਗਿਆ। ਕਿ ਚਲੋ ਜਿਹੜੀ ਘਰ ਵਾਲੀ ਸੀ ਉਹਨੇ ਆਪਦੇ ਆਸ਼ਕ ਨਾਲ ਗੱਲ ਸ਼ੇਅਰ ਕੀਤੀ, ਯਾਰ ਵੀ ਜਿਹੜਾ ਮੇਰਾ ਘਰ ਵਾਲਾ ਆ ਇਹਨੇ ਲੱਗਦਾ ਕੋਈ ਬਾਹਰ ਕੁੜੀ ਰੱਖੀ ਆ, ਉਹਨੂੰ ਪੈਸੇ ਖਵਾਉਂਦਾ ਆ, ਵੀ ਮਹੀਨੇ ਦੇ ਇੰਨੇ ਡਾਲਰ ਕਮਾਉਂਦਾ ਤੇ ਅੱਧੇ ਡਾਲਰ ਇਹਦੇ ਕੋਲ ਹੁੰਦੇ ਆ, ਬਾਕੀ ਡਾਲਰ ਪਤਾ ਨਹੀਂ ਕਿੱਧਰ ਉਡਾ ਦਿੰਦਾ ਇਹ। ਚਲੋ ਜੀ, ਘਰ ਵਾਲੀ ਨੇ ਆਪਦੇ ਆਸ਼ਕ ਨੂੰ ਕਿਹਾ ਕਿ ਤੂੰ ਇਹਦੀ ਸਾਰੀ ਰੈਕੀ ਕਰ, ਤੂੰ ਇਹਦਾ ਪਿੱਛਾ ਕਰ ਜਾਂ ਇਹਦੇ ਪਿੱਛੇ ਕੋਈ ਬੰਦਾ ਲਾ, ਵੀ ਆਪਾਂ ਸਾਰਾ ਕੁਝ A to Z ਪਤਾ ਕਰਨਾ ਆ ਵੀ ਇਹ ਕੀ ਕਰਦਾ, ਕਿੱਥੇ ਰਹਿੰਦਾ, ਕੰਮ ਤੇ ਜਾਂਦਾ, ਕਿੱਥੋਂ ਆਉਂਦਾ, ਰਸਤੇ 'ਚ ਕਿਹਨੂੰ ਮਿਲਦਾ, ਕਿਵੇਂ ਕਰਦਾ। ਕਿਉਂਕਿ ਜਿਹੜੀ ਘਰ ਵਾਲੀ ਸੀ ਉਹ ਇਹ ਤੋਂ ਖਹਿੜਾ ਛਡਾਉਣਾ ਚਾਹੁੰਦੀ ਸੀ ਕਿ ਮੈਂ ਹੁਣ ਇਹ ਤੋਂ ਖਹਿੜਾ ਛਡਾ ਲਾਂ ਤੇ ਮੈਂ ਤਲਾਕ ਲੈ ਕੇ ਹੁਣ ਆਪਦੇ ਆਸ਼ਕ ਨਾਲ ਵਿਆਹ ਕਰਾ ਲਾਂ। ਪਰ ਤਲਾਕ ਲੈਣ ਲਈ ਉਹਨਾਂ ਨੂੰ ਕੋਈ ਸੋਲਿਡ ਪ੍ਰੂਫ ਚਾਹੀਦਾ ਸੀਗਾ, ਕਿਉਂਕਿ ਘਰ ਵਾਲੀ ਦੀ ਕੁੱਟ ਮਾਰ ਤੋਂ, ਇਹਦੇ ਕਲੇਸ਼ ਤੋਂ ਅੱਕ ਚੁੱਕੀ ਸੀ ਬਹੁਤ ਜ਼ਿਆਦਾ। ਚਲੋ ਜੀ, ਆਸ਼ਕ ਨੇ ਕਿਸੇ ਹੋਰ ਬੰਦੇ ਨੂੰ ਇਹਦਾ ਪਿੱਛਾ ਕਰਨ ਲਈ ਇਹਦੇ ਪਿੱਛੇ ਛੱਡਤਾ, ਉਹਦੇ ਨਾਲ ਡਾਲਰ ਮੁਕਾ ਲਏ ਵੀ ਤੈਨੂੰ ਇੰਨੇ ਡਾਲਰ ਦੇ ਦਿਆਂਗੇ, ਤੂੰ 4-5 ਦਿਨ ਇਸ ਬੰਦੇ ਦੀ ਰੈਕੀ ਕਰ। ਚਲੋ ਜਦੋਂ ਆਸ਼ਕ ਨੇ ਇਹਦੇ ਪਿੱਛੇ ਕੋਈ ਬੰਦਾ ਛੱਡਤਾ, ਜਦੋਂ ਇਹਦੀ ਰੈਕੀ ਹੁੰਦੀ ਆ ਤਾਂ ਰੈਕੀ ਦੇ ਵਿੱਚ ਇਹ ਗੱਲ ਸਾਹਮਣੇ ਆਉਂਦੀ ਆ ਕਿ ਇਹ ਬੰਦਾ ਜਦੋਂ ਕੰਮ ਤੋਂ ਆਉਂਦਾ ਆ, ਰਸਤੇ 'ਚ ਇਹ ਇੱਕ ਦੋ ਮੁੰਡਿਆਂ ਨੂੰ ਮਿਲਦਾ, ਉਹ ਇਹਦੀ ਗੱਡੀ 'ਚ ਬਹਿੰਦੇ ਆ, ਉਹਦੇ ਨਾਲ ਕੌਫੀ ਕੂਫੀ ਪੀਂਦਾ ਇਹ। ਇਸ ਤੋਂ ਇਲਾਵਾ ਇਹ ਕਿਸੇ ਵੀ ਕੁੜੀ ਨੂੰ ਨਹੀਂ ਮਿਲਦਾ। ਚਲੋ ਜੀ, ਕੁਝ ਦਿਨ ਲਈ ਉਹ ਹੋਰ ਇਹਦੀ ਰੈਕੀ ਕਰਦੇ ਆ, ਤਾਂ ਰੈਕੀ ਦੇ ਵਿੱਚ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਇਹ ਬੰਦਾ ਕਿਸੇ ਮੁੰਡੇ ਨੂੰ ਲੈ ਕੇ ਰੂਮ ਦੇ ਵਿੱਚ ਗਿਆ ਸੀਗਾ। ਪਰ ਨਾ ਹੀ ਉਹ ਗੱਲ ਆਸ਼ਕ ਦੇ ਦਿਮਾਗ 'ਚ ਆ ਰਹੀ ਸੀ ਤੇ ਨਾ ਹੀ ਉਹ ਗੱਲ ਘਰ ਵਾਲੀ ਦੇ ਦਿਮਾਗ 'ਚ ਆ ਰਹੀ ਸੀ ਕਿ ਇਹ ਹੋਟਲ ਦੇ ਵਿੱਚ ਕਿਸੇ ਮੁੰਡੇ ਨੂੰ ਲੈ ਕੇ ਕਿਉਂ ਗਿਆ। ਚਲੋ ਜੀ, ਦੋਨੇ ਜਣੇ ਉਲਝੇ ਸ਼ਸ਼ੋ ਪੰਜੇ 'ਚ ਪਏ ਪਏ ਕਿ ਇਹ ਕਿਸੇ ਮੁੰਡੇ ਨੂੰ ਲੈ ਕੇ ਹੋਟਲ ਦੇ ਵਿੱਚ ਗਿਆ, ਵੀ ਇਹ ਕਹਾਣੀ ਕੀ ਬਣੀ ਪਈ ਆ। ਚਲੋ ਜੀ, ਇੱਕ ਦਿਨ ਕੀ ਹੁੰਦਾ, ਜਿਹੜਾ ਘਰ ਵਾਲਾ ਹੁੰਦਾ ਉਹ ਘਰੇ ਹੁੰਦਾ ਤੇ ਜਿਹੜੀ ਘਰ ਵਾਲੀ ਹੁੰਦੀ ਉਹ ਕੰਮ ਤੇ ਜਾਂਦੀ ਆ। ਜਦੋਂ ਘਰ ਵਾਲੀ ਕੰਮ ਤੇ ਜਾਂਦੀ ਆ ਤਾਂ ਜਿਹੜਾ ਬੰਦਾ ਨੇ ਰੈਕੀ ਤੇ ਰੱਖਿਆ ਹੁੰਦਾ ਉਹ ਸਾਰੀ ਨਿਗਰਾਨੀ ਰੱਖ ਰਿਹਾ ਹੁੰਦਾ ਵੀ ਸ਼ਾਇਦ ਅੱਜ ਕੋਈ ਕੁੜੀ ਘਰੇ ਆਊਗੀ ਕਿਉਂਕਿ ਘਰ ਵਾਲਾ ਘਰੇ ਆ। ਚਲੋ ਜੀ, ਜਦੋਂ ਘਰ ਵਾਲੀ ਨੂੰ ਕੰਮ ਤੇ ਗਈ ਨੂੰ 2-3 ਘੰਟੇ ਹੋ ਗਏ ਹੁੰਦੇ ਤਾਂ ਇਹਨਾਂ ਦੇ ਘਰੇ ਇੱਕ ਬੰਦਾ ਵਾ ਜਿਹੜਾ ਲਗਭਗ 45 ਕੁ ਸਾਲ ਦੀ ਉਮਰ ਦਾ ਸੀਗਾ।
ਚਲੋ ਜੀ, ਉਹ ਬੰਦਾ ਇਹਨਾਂ ਦੇ ਘਰੇ ਐਂਟਰ ਹੋ ਜਾਂਦਾ। ਜਦੋਂ ਘਰੇ ਐਂਟਰ ਹੋ ਜਾਂਦਾ, ਜਿਹੜਾ ਰੈਕੀ ਲਈ ਬੰਦਾ ਰੱਖਿਆ ਸੀ, ਉਹਨੇ ਇਸ ਕੁੜੀ ਨੂੰ ਵੀ ਫੋਨ ਕਰਤਾ, ਇਹਦੇ ਆਸ਼ਕ ਨੂੰ ਵੀ ਫੋਨ ਕਰਤਾ ਵੀ ਇਸ ਤਰ੍ਹਾਂ ਕਰਕੇ ਇੱਕ ਬੰਦਾ ਘਰੇ ਐਂਟਰ ਹੋਇਆ, ਐਂਟਰ ਹੋਏ ਨੂੰ ਅੱਧਾ ਘੰਟਾ ਹੋ ਚੁੱਕਿਆ। ਚਲੋ ਜੀ, ਕੁੜੀ ਆਪਦੇ ਆਸ਼ਕ ਨੂੰ ਸੱਦ ਲੈਂਦੀ ਆ। ਆਸ਼ਕ ਤੇ ਇਹ ਦੋਨੋਂ ਜਣੇ ਇਕੱਠੇ ਹੋ ਕੇ ਗੱਡੀ ਤੇ ਘਰੇ ਐਂਟਰੀ ਕਰਦੇ ਆ। ਐਂਟਰੀ ਕਰਕੇ ਇਹ ਘਰ ਦੇ ਅੰਦਰ ਐਂਟਰ ਹੋ ਜਾਂਦੇ ਆ। ਜਦੋਂ ਘਰ ਦੇ ਇਹ ਅੰਦਰ ਐਂਟਰ ਹੁੰਦੇ ਆ, ਹੁਣ ਜਿਹੜਾ ਘਰ ਵਾਲਾ ਸੀ ਉਹ ਤਾਂ ਗੇ ਸੀਗਾ, ਉਹ ਉਸ 45 ਸਾਲ ਦੇ ਬੰਦੇ ਨਾਲ ਗਲਤ ਕੰਮ ਕਰ ਰਿਹਾ ਸੀਗਾ। ਘਰ ਵਾਲੀ ਨੇ ਤੇ ਆਸ਼ਕ ਨੇ ਜਾ ਕੇ ਰੰਗੇ ਹੱਥੀਂ ਫੜ ਲਿਆ, ਇਹਦੀ ਵੀਡੀਓ ਬਣਾ ਲਈ। ਜਦੋਂ ਉਹਨਾਂ ਨੇ ਆਪਦੀਆਂ ਅੱਖਾਂ ਨਾਲ ਦੇਖਿਆ ਕਿ ਇਹ ਤਾਂ ਬੰਦਾ ਅਸੀਂ ਕੀ ਸੋਚਦੇ ਸੀਗੇ, ਪਰ ਇਹ ਬੰਦਾ ਤਾਂ ਗੇ ਆ, ਵੀ ਇਹ ਤਾਂ ਆਪ ਹੀ ਆਪਦਾ ਜਿਸਮ ਕਿਸੇ ਹੋਰ ਨੂੰ ਪਰੋਸ ਰਿਹਾ। ਚਲੋ ਜੀ, ਘਰ ਵਾਲੇ ਨੂੰ ਰੰਗੇ ਹੱਥੀਂ ਫੜ ਲਿਆ, ਵੀਡੀਓ ਬਣ ਗਈ। ਜਿਹੜਾ 45 ਸਾਲ ਦਾ ਬੰਦਾ ਸੀਗਾ, ਉਹ ਚੁੱਪ ਕਰਕੇ ਉੱਥੋਂ ਨਿਕਲ ਗਿਆ। ਜਦੋਂ ਵੀਡੀਓ ਬਣ ਜਾਂਦੀ ਆ, ਉਸ ਤੋਂ ਬਾਅਦ ਜਿਹੜੀ ਘਰ ਵਾਲੀ ਹੁੰਦੀ ਆ ਤੇ ਜਿਹੜਾ ਆਸ਼ਕ ਹੁੰਦੇ ਆ, ਉਹ ਇਹਦੇ ਚਪੇੜਾਂ ਚਪੂੜਾਂ ਵੀ ਧਰਦੇ ਆ। ਜਦੋਂ ਚਪੇੜਾਂ ਚਪੂੜਾਂ ਧਰਦੇ ਆ ਤਾਂ ਉਸ ਤੋਂ ਬਾਅਦ ਇਹ ਬੰਦਾ ਕਹਿੰਦਾ ਕਿ ਮੈਂ ਪੁਲਿਸ ਕੋਲੇ ਕੰਪਲੇਂਟ ਕਰੂੰਗਾ। ਫਿਰ ਘਰ ਵਾਲੀ ਨੇ ਇਹਨੂੰ ਧਮਕੀ ਦਿੱਤੀ ਵੀ ਜਿਹੜਾ ਕੁਝ ਤੂੰ ਇੱਥੇ ਕਰ ਰਿਹਾ ਸੀ, ਉਹ ਅਸੀਂ ਸਾਰੀ ਵੀਡੀਓ ਤੇਰੀ ਵਾਇਰਲ ਕਰ ਦਿਆਂਗੇ। ਚਲੋ ਜੀ, ਬੰਦਾ ਥੋੜ੍ਹਾ ਜਿਹਾ ਡਰ ਜਾਂਦਾ ਆ। ਉਸ ਤੋਂ ਬਾਅਦ ਜਿਹੜੀ ਘਰ ਵਾਲੀ ਹੁੰਦੀ, ਉਹ ਇੱਕੋ ਗੱਲ ਕਹਿੰਦੀ ਹੈ ਕਿ ਦੇਖ, ਤੂੰ ਕੈਨੇਡਾ ਆ ਗਿਆ, ਮੈਂ ਤੈਨੂੰ ਕੁਝ ਨਹੀਂ ਕਹਿੰਦੀ, ਜੋ ਮੈਂ ਆਪਦੀਆਂ ਅੱਖਾਂ ਨਾਲ ਦੇਖ ਲਿਆ, ਮੈਂ ਹੁਣ ਤੇਰੇ ਨਾਲ ਰਹਿ ਨਹੀਂ ਸਕਦੀ, ਤੂੰ ਤਾਂ ਇੱਕ ਗੇ ਆ ਤੇ ਮੈਨੂੰ ਇਹ ਗੱਲ ਕਾਫੀ ਟਾਈਮ ਤੋਂ ਸਮਝ ਨਹੀਂ ਸੀ ਆ ਰਹੀ ਕਿ ਤੂੰ ਸੈਕਸੁਅਲ ਤੌਰ ਤੇ ਇੰਨਾ ਵੀਕ ਕਿਉਂ ਆ, ਮੈਨੂੰ ਅੱਜ ਪਤਾ ਲੱਗਿਆ ਕਿ ਤੂੰ ਤਾਂ ਗੇ ਆ। ਚਲੋ ਜੀ, ਇਹ ਕਹਿੰਦੀ ਕਿ ਮੈਨੂੰ ਤਲਾਕ ਚਾਹੀਦਾ। ਜਿਹੜਾ ਘਰ ਵਾਲਾ ਹੁੰਦਾ, ਉਹ ਕਹਿੰਦਾ, ਹਾਂ, ਮੈਂ ਤਲਾਕ ਦੇਣ ਲਈ ਰੈਡੀ ਆ। ਫਿਰ ਘਰ ਵਾਲੀ ਇਹ ਪੁੱਛਦੀ ਆ ਕਿ ਤੂੰ ਜਿਹੜੇ ਡਾਲਰ ਕਮਾਉਣਾ ਸੀ, ਉਹ ਕਿੱਥੇ ਜਾਂਦੇ ਆ? ਤਾਂ ਫਿਰ ਇਹ ਬੰਦਾ ਖੁਲਾਸਾ ਕਰਦਾ ਕਿ ਮੈਂ ਕੁਝ ਬੰਦੇ ਪੇਡ ਖਰੀਦਦਾ, ਕੁਝ ਬੰਦਿਆਂ ਨੂੰ ਘਰੇ ਸੱਦਦਾ, ਉਹਨਾਂ ਨਾਲ ਆਪਦੇ ਜਿਸਮ ਦੀ ਅੱਗ ਨੂੰ ਪੂਰਾ ਕਰਦਾ ਤੇ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਡਾਲਰ ਪੇ ਕਰਦਾ। ਤਾਂ ਘਰ ਵਾਲੀ ਗੱਲਾਂ ਸੁਣ ਕੇ ਹੈਰਾਨ ਹੋ ਗਈ ਕਿ ਇਹੋ ਜਿਹੇ ਮੁੰਡੇ ਵੀ ਹੁੰਦੇ ਆ ਵੀ ਜਿਹੜੇ ਗੇ ਹੁੰਦੇ ਆ, ਆਪਦੇ ਪੱਲਿਓਂ ਡਾਲਰ ਦੇ ਕੇ ਕਿਸੇ ਬੰਦੇ ਨਾਲ ਸਾਰਾ ਕੁਝ ਕਰਦੇ ਆ। ਫਿਰ ਘਰ ਵਾਲੀ ਨੂੰ ਇਹ ਵੀ ਗੱਲ ਪਤਾ ਲੱਗਾ ਕਿ ਜਿਹੜਾ ਇਹਦੀ ਕਿੱਟ ਦੇ ਵਿੱਚੋਂ ਇੱਕ ਲੇਡੀਜ਼ ਅੰਡਰਵੀਅਰ ਨਿਕਲਿਆ ਸੀ, ਉਹ ਲੇਡੀਜ਼ ਅੰਡਰਵੀਅਰ ਇਹ ਘਰ ਵਾਲਾ ਪਾਉਂਦਾ ਸੀਗਾ। ਜਦੋਂ ਇਹ ਕਿਸੇ ਬਾਹਰ ਦੇ ਬੰਦੇ ਨਾਲ ਕੁਝ ਗਲਤ ਕਰਦਾ ਸੀ ਤਾਂ ਇਹ ਬੰਦਾ ਲੇਡੀਜ਼ ਅੰਡਰਵੀਅਰ ਪਾਉਂਦਾ ਸੀਗਾ। ਚਲੋ ਜੀ, ਫਿਰ ਇਹਨਾਂ ਦੋਨਾਂ ਜੀਆਂ ਦੇ ਵਿੱਚ ਤਲਾਕ ਹੋਣ ਦੀ ਗੱਲ ਚੱਲ ਪੈਂਦੀ ਆ। ਜਦੋਂ ਇਹ ਗੱਲ ਪੰਜਾਬ ਦੇ ਵਿੱਚ ਪਹੁੰਚਦੀ ਆ ਮੁੰਡੇ ਦੀ ਮਾਂ ਤੱਕ, ਤੇ ਮੁੰਡੇ ਦੀ ਮਾਂ ਬੜਾ ਤਾਂਹ ਠਾਂਹ ਹੁੰਦੀ ਆ, ਬੜਾ ਕੁਝ ਕਰਦੀ ਆ। ਫਿਰ ਜਿਹੜੀ ਇਹ ਘਰ ਵਾਲੀ ਸੀਗੀ, ਇਹਨੇ ਇੱਕ ਛੋਟਾ ਜਿਹਾ ਕਲਿੱਪ ਕੱਟ ਕੇ ਆਪਦੀ ਸੱਸ ਨੂੰ ਭੇਜਿਆ ਕਿ ਆਪਦਾ ਪੁੱਤ ਦੇਖ ਕੀ ਕੁਝ ਕਰ ਰਿਹਾ, ਮੈਂ ਕਿਹੜਾ ਮੂੰਹ ਲੈ ਕੇ ਇਹਦੇ ਨਾਲ ਰਵਾਂ, ਜੇ ਮੈਂ ਤਲਾਕ ਨਾ ਲਵਾਂ ਤਾਂ ਹੋਰ ਕੀ ਕਰਾਂ। ਜਦੋਂ ਮੁੰਡੇ ਦੀ ਮਾਂ ਨੇ ਉਹ ਕਲਿੱਪ ਦੇਖਿਆ ਤੇ ਫਿਰ ਮੁੰਡੇ ਦੀ ਮਾਂ ਠੰਡੀ ਹੋ ਕੇ ਬਹਿ ਗਈ, ਮੇਰੇ ਪੁੱਤ ਵਿੱਚ ਗਲਤੀ ਹੈ। ਫਿਰ ਘਰ ਵਾਲੀ ਨੇ ਪੁੱਛਿਆ ਕਿ ਜੇ ਤੂੰ ਗੇ ਸੀਗਾ, ਤੂੰ ਮੇਰੇ ਨਾਲ ਵਿਆਹ ਨਾ ਕਰਾਉਂਦਾ, ਤੂੰ ਮੇਰੀ ਜ਼ਿੰਦਗੀ ਨੂੰ ਕਿਉਂ ਖਰਾਬ ਕੀਤਾ, ਤੂੰ ਮੇਰੀ ਜ਼ਿੰਦਗੀ ਨੂੰ ਕਿਉਂ ਨਰਕ ਬਣਾਇਆ? ਫਿਰ ਇਹ ਮੁੰਡਾ ਇਹ ਗੱਲ ਦੱਸਦਾ ਆ ਕਿ ਮੈਂ ਕੈਨੇਡਾ ਆਉਣਾ ਚਾਹੁੰਦਾ ਸੀਗਾ, ਇਸ ਕਰਕੇ ਮੈਂ ਵਿਆਹ ਕਰਾਇਆ, ਕਿਉਂਕਿ ਮੈਨੂੰ ਇਹੋ ਜਿਹੀ ਆਦਤ ਸੀ, ਜੇ ਮੈਂ ਪਿੰਡ ਦੇ ਵਿੱਚ ਇਹੋ ਜਿਹਾ ਕੁਝ ਗਲਤ ਕਰਦਾ ਸੀ ਤਾਂ ਸਾਡੀ ਬਦਨਾਮੀ ਬਹੁਤ ਹੁੰਦੀ ਸੀ। ਮੈਂ ਸੋਚਿਆ ਚੱਲ ਕੈਨੇਡਾ ਜਾਂਦੇ ਆ, ਉੱਥੇ ਸਾਰਾ ਕੁਝ ਖੁੱਲ੍ਹਾ ਡੁੱਲ੍ਹਾ, ਉੱਥੇ ਹਰੇਕ ਕੰਮ ਦੀ ਆਜ਼ਾਦੀ ਆ ਤੇ ਉੱਥੇ ਮੇਰਾ ਇਹ ਕੰਮ ਵਧੀਆ ਚੱਲੀ ਜਾਊਗਾ। ਤੁਹਾਨੂੰ ਪਤਾ ਕਿ ਜਿਹੜਾ ਬੰਦਾ ਗੇ ਹੁੰਦਾ, ਉਹਦੇ ਦਿਮਾਗ ਤੇ ਬਹੁਤ ਜ਼ਿਆਦਾ ਸੈਕਸ ਦਾ ਪ੍ਰਭਾਵ ਹੁੰਦਾ। ਬੰਦੇ ਨੇ ਆਪਦੀ ਅੱਗ ਪੂਰੀ ਕਰਨ ਲਈ ਕੁੜੀ ਵਾਲਿਆਂ ਨੂੰ 25 ਲੱਖ ਰੁਪਏ ਦਿੱਤਾ ਕੈਨੇਡਾ ਆਉਣ ਦਾ, ਤੇ ਕੈਨੇਡਾ ਸਿਰਫ ਕਾਹਦੇ ਵਾਸਤੇ ਜਾਣਾ ਚਾਹੁੰਦਾ ਸੀਗਾ? ਆਪਦੀ ਜਿਸਮ ਦੀ ਅੱਗ ਬੁਝਾਉਣ ਪਿੱਛੇ। ਫਿਰ ਉਹ ਕੁੜੀ ਨੇ ਉਸ ਮੁੰਡੇ ਤੋਂ ਤਲਾਕ ਲਿਆ ਆਪਦਾ ਖਹਿੜਾ ਛਡਾਇਆ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ, ਵੱਧ ਤੋਂ ਵੱਧ ਲੋਕ ਸੁਚੇਤ ਹੋਣ ਕਿ ਆਪਦੀ ਧੀ ਭੈਣ ਦਾ ਕਦੇ ਵੀ ਰਿਸ਼ਤਾ ਕਰਨ ਤੋਂ ਪਹਿਲਾਂ ਮੁੰਡੇ ਦੀ ਇਨਕੁਆਰੀ ਜ਼ਰੂਰ ਕਰੋ। ਕਈ ਵਾਰ ਇਹੋ ਜਿਹੇ ਕੁਝ ਮੁੰਡੇ ਵੀ ਹੁੰਦੇ ਆ ਜਿਹੜੇ ਤੁਹਾਡੀ ਧੀ ਭੈਣ ਦੀ ਜ਼ਿੰਦਗੀ ਨਰਕ ਬਣਾ ਦਿੰਦੇ ਆ। ਤੇ ਅੱਜ ਦੇ ਟਾਈਮ ਦੇ ਵਿੱਚ ਪੰਜਾਬ ਦੇ ਵਿੱਚ ਗੇ ਦੀ ਗਿਣਤੀ ਦਿਨੋਂ ਦਿਨ ਵੱਧ ਰਹੀ ਆ, ਜਿਹੜਾ ਕਿ ਇੱਕ ਬਹੁਤ ਵੱਡਾ ਟੈਨਸ਼ਨ ਦਾ ਮੁੱਦਾ ਆ। ਸਾਡਾ ਮਕਸਦ ਕਿਸੇ ਨੂੰ ਵੀ ਠੇਸ ਪਹੁੰਚਾਉਣਾ ਨਹੀਂ, ਅਸੀਂ ਸਿਰਫ ਤੁਹਾਨੂੰ ਸੁਚੇਤ ਕਰਨਾ ਚਾਹੁੰਦੇ ਆ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।